ਨਾ ਤਾਂ ਉਹ ਨਾ ਛੱਡੋ ਜੋ ਹੋ ਗਿਆ ਛੱਡ ਦਿਓ ਪਿੱਛੇ ਉਹ ਜੀ ਛੱਡ ਦਿਓ ਪਿੱਛੇ ਮੇਰੀ ਇੱਕ ਬੇਨਤੀ ਹੈ ਆਮ ਆਦਮੀ ਪਾਰਟੀ ਨਾਲ ਜੁੜਿਓ ਕਹੇ ਬੰਦੇ ਨਾਲ ਜੁੜਿਓ ਪਹਿਲੀ ਗੱਲ ਤੇ ਨੋਟ ਕਰੋ ਆਮ ਆਦਮੀ ਪਾਰਟੀ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਦਾ ਆਧਿਵਿਕ ਪੈਕ ਦਾ ਆਦਿ ਕਾਲ ਵੀ ਪੈਕ ਦਾ ਆ ਜੀ ਨੋਟ ਕਰੋ ਉਹ ਡੀਲ ਇਹਨਾਂ ਨੇ ਕੀ ਦੀ ਗੱਲ ਨੇ ਬਣਾਈ ਆ ਆਪੀ ਰੀਅਲ ਵਿੱਚ ਕੀ ਦੀ ਉਹ ਆ ਤੁਸੀਂ ਬਣਾਈ ਹੈ ਭਗਵੰਤ ਮਾਨ ਜੀ ਨੇ ਬਣਾਈ ਆ ਇਹ ਗੱਲ ਬਾਦ ਜੀ ਨੇ ਇੱਧਾ ਮਾਰਦਾ ਪਲਾਟ ਕਲੋਨੀ ਕੱਟੀ ਨੇ ਆ ਪਲਾਟ ਮੇਲਾ ਜੀ ਆ ਪਲਾਟ ਇਹਦਾ ਜੀ ਆ ਪਲਾਟ ਇਹਦਾ ਜੀ ਕੋਈ ਨਹੀਂ ਆਨੇ ਕਰਦਣ ਗਿਆ ਗਏ ਤੇ ਹੁਣ ਪਾਵੇਂ ਦੋ ਬੰਦੇ ਹੋ ਗਏ ਧਾਮੇ ਬਾਜੀ ਬੰਗ ਜਾਓ ਯਾਰ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਹਿਲਾ ਆਪਣਾ ਕਿਲਾ ਸਾਹ ਕੇ ਰੱਖਿਆ ਕਿ ਗੱਲ ਜਿੰਨਾ ਮਰਜ਼ੀ ਤੱਕ ਕਰ ਲੋ। ਸਾਡਾ ਆਪਣੇ ਕਿਲੇ ਮਜ਼ਬੂਤ ਕਰੋ। ਕਿਲੇ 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 ਮਜ਼ਬੂਤ ਕਰੋ ਗੱਲਾਂ ਨਾ ਕਰੋ। ਕਿਲੇ ਦੀ ਲੋੜ ਹੈ। ਲੱਖਾਂ ਦੇ ਵਿੱਚ ਛਲਾਬਾ ਵੀ ਬੰਦਿਆ ਜਾਂਦੀਆਂ ਜਾਂ ਪਹਾੜ ਬੰਦਿਆ ਜਾਂਦਾ। ਉਹ ਤਾਂ ਬੜਦੇ ਆ। ਉਹਨਾਂ ਦਾ ਤਾਂ ਕੰਮ ਹੀ ਹੈ। ਅਸੀਂ ਨਾ ਬੰਦਣਾ ਬੰਦਦਾ। ਆਮ ਆਦਮੀ ਪਾਲੀਗਾਨੇ ਭਾਜਪੀ ਵਾਲਿਆਂ ਨੇ। ਕੋਲਾ ਪਈਏ ਬੰਦੇ ਕੱਲ ਨੂੰ ਉਹ ਦੱਸਣ ਗਿਆ ਸੀਗਾ। ਤੇ ਭਾਜਪੀ ਵਾਲਿਆਂ ਨੇ 35 ਕਿਲੋ ਰੁਪਏ ਬੰਦਿਆ। ਉਹ ਮੰਡਰ ਦੇ ਸਾਥ ਕੋਈ ਗੱਲ ਨਹੀਂ। ਉਹਨੂੰ ਤੋਂ ਬਜਰਾ ਕਿੱਦਾ ਇਹੀ ਨਹੀਂ ਸੋਚਣਾ ਸੀ ਉਹਦਾ ਹਾਲ ਇਹੀ ਕੜਵਰ ਸਾਦਾ ਸੀ ਕਿਦਾ ਬਜਰਾ 19 ਦੇ ਵਿੱਚ ਅਗੰਗ ਕੇਰਿਆ ਜੀ ਨੇ ਕਿਹਾ ਕਿ ਤਦੇ ਕਾ ਬੂਮੇ ਕ ਲੱਖ ਲੱਭੀ ਬੋਤਾਂ ਨੂੰ ਕਿਹਾ ਜੀ ਵੋਟ ਦੀ ਪੈਣੀ ਕੋਈ ਤੇ ਇਹਦੇ ਪਾਰਟੀ ਬਚੋਣੀ ਹੈ ਪਾਰਟੀ ਕਾ ਕਿ ਅੰਨ ਲੱਖ ਲੱਭੀ ਬੋਗੀ ਆਪਾਂ ਲੱਖ ਲਰੇ ਆਪਾਂ ਸਾਲ 21 ਕੀ ਇਹ ਨਾਲ ਦੇ ਕਰੀ ਵੋਟ ਪਈ ਸਿਰਫ 21 ਆਪਾਂ 55 ਸਾਲਾਂ ਕਿੱਥੇ ਆ ਗਏ ਆਪਾਂ 5 ਸਾਲ ਦੇ ਵਿੱਚ ਸਾ 19 ਤੋਂ ਲੈ ਕੇ 20 ਤੱਕ ਆਪਾਂ 21 ਤੋਂ ਉਹ ਲੱਖ ਉੰਤਰਾ ਆਪਿਆ ਸਾਡੇ ਖਿਲਾਫ ਕਿਹੜਾ ਖੜਾ ਵੱਡਾ ਮੋਹਤਸਾ ਸੀਗਾ ਵੀ ਸੋਚਣਾ ਪੈ ਲ ਸਿਰ 22 ਹਾਲ ਵਿੱਚ 22 ਹਾਲ ਵੋਟਾਂ ਵੀ ਹੋਣ ਲੋੜ ਸੀ ਜੇਪਰ ਜੇ ਜੇ ਪਰ ਜੇ ਤੁ ਨਹੀਂ ਤਾਂ ਕੋਈ 22 ਹਾਲ ਮੋਰ ਦੀ ਲੋੜ ਸੀ ਬੋਦੀ ਕੋਈ ਗੰਮੀ ਚੋਕੀ ਗੱਲ ਹੈ ਅਪਾ ਸਾਨੂੰ ਇਹ ਹੈ ਬੇਕਰ ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਕੋਈ ਬੂਰੀਆਂ ਹੁੰਦੀਆਂ ਇਹਦਾ ਕਿਸੇ ਨੂੰ ਲੱਗ ਕੇ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਉਹ ਮਜ਼ਬੂਰੀ ਪੋਲਿਟੀਕਲ ਮਜ਼ਬੂਰੀਆਂ ਦੇ ਉੱਤੇ ਬਾਜ਼ਾਂ ਨੇ ਵੀ ਪੈਰ ਤਾਂ ਪੈਰ ਲਾ ਕੇ ਤੁਰਨਾ ਪੈਂਦਾ ਅਰੇ ਇੱਕ ਗੱਲ ਯਾਦ ਰੱਖੋ ਕਿਹੜਾ ਬੰਦਾ ਧੋਖਾ ਕਰਦਾ ਸੇ ਉਹ ਦੂਜੇ ਦਾ ਨੁਕਸਾਨ ਕਰਤ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਉਹ ਜਿੰਨਾਂ ਨੇ ਇਸ ਲਖੇ ਚ ਧੋਖਾ ਕੀਤਾ ਸੋਟੋ ਨਹੀਂ ਵੀ ਹੋਵੇ ਉਹ ਜੀ ਪੰਸਾਹ ਸਾਹਿਬ ਜੀ ਆਹ ਕਸਤਾ ਜੀ ਆਹ ਕਸਤਾ ਜੀ ਅੱਪਾ ਸਿੱਧੇ-ਸਿੱਧੇ ਨੰਬਰ ਤੇ ਆ ਗਏ ਯਾਰ ਫਿਰ 60000 ਵੋਟ ਕਿੱਥੇ ਕਿਲਾ ਹਿਆਲ ਫਿਰ ਕਿੱਥੋਂ ਕਿੱਥੋਂ ਦੇ ਕਿੱਥੇ ਆਇਆ ਅੱਪਾ ਅੱਪਾ ਨੂੰ ਅੱਪਾ